ਸਤਿ ਸ਼੍ਰੀ ਅਕਾਲ ਜੀ, ਫੋਕ ਐਂਡ ਬੀਟਸ ਚੈਨਲ ਵੱਲੋਂ ਮੈਂ Nancy Arora ਅੱਜ ਪਹੁੰਚੀ ਹਾਂ ਏਰੀਆ ਰਾਵਲਪਿੰਡੀ ਦੇ ਨਜ਼ਦੀਕ, ਜੋ ਕਿ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਜੋ ਹਾਲਾਤ ਹੋ ਚੁੱਕੇ ਨੇ, ਬਹੁਤ ਮਾੜੇ ਹਾਲਾਤ ਨੇ ਤੇ ਲੋਕ ਆਪਣੇ ਘਰਾਂ ਦੇ ਵਿੱਚ ਕੋਈ ਬੇਘਰ ਹੋ ਕੇ ਬੈਠਾ ਹੋਇਆ ਹੈ ਤੇ ਕੋਈ ਹੜ੍ਹ ਪੀੜਤ ਦੇ ਹਾਲਾਤਾਂ ਦੇ ਵਿੱਚ ਬੈਠਾ ਹੋਇਆ ਹੈ। ਬਹੁਤ ਮਾੜੇ ਹਾਲਾਤਾਂ ਨਾਲ ਗੁਜ਼ਰ ਰਹੇ ਨੇ ਲੋਕ। ਤੁਸੀਂ ਦੇਖ ਸਕਦੇ ਹੋ ਜੋ ਕਿ ਕਿਸਾਨਾਂ ਨੇ ਪੁੱਤਾਂ ਵਾਂਗ ਪਾਲੀ ਹੋਈ ਆਪਣੀ ਫਸਲ ਨੂੰ ਕਿਸ ਤਰ੍ਹਾਂ ਦੇਖ ਸਕਦੇ ਹੈ ਕਿ ਉਹਨਾਂ ਦਾ ਜੋ ਕਿ ਹਾਲ ਹੋ ਚੁੱਕਾ ਹੈ, ਬਹੁਤ ਹੀ ਮਾੜਾ ਹਾਲ ਹੋ ਚੁੱਕਾ ਹੈ। ਉਹਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ, ਸਾਰੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਉਹਨਾਂ ਦੇ ਸਾਰਿਆਂ ਦੇ ਕਾਰੋਬਾਰ ਖਰਾਬ ਹੋ ਚੁੱਕੇ ਨੇ। ਜੋ ਕਿ ਪੰਜਾਬ ਦੇ ਮਾੜੇ ਹਾਲਾਤ ਨੇ, ਉਹ ਤੁਹਾਨੂੰ ਅੱਜ ਅਸੀਂ ਇਸ ਪ੍ਰੋਗਰਾਮ ਇਸ ਚੈਨਲ ਰਾਹੀਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਤੇਜ਼ ਬਾਰਿਸ਼ ਪੈ ਰਹੀ ਹੈ ਕਿ ਅਗਰ ਇਹ ਦਰਿਆ ਜਿਹੜਾ ਇੰਨਾ ਉੱਪਰ ਆ ਚੁੱਕਾ ਤੇ ਅਗਰ 2 ਦਿਨ ਹੋਰ ਬਾਰਿਸ਼ ਪਈ ਵੈ, ਪਾਣੀ ਹੋਰ ਉੱਚਾ ਆ ਜਾਏਗਾ ਤੇ ਜਿਹੜੇ ਖਤਰੇ ਦੇ ਆਸਾਰ ਨੇ ਹੋਰ ਜ਼ਿਆਦਾ ਵੱਧ ਸਕਦੇ ਨੇ। ਤੇ ਤੁਸੀਂ ਇਹ ਵੀ ਚੀਜ਼ ਦੇਖ ਸਕਦੇ ਹੋ ਕਿ ਅਗਰ ਇੰਨੀ ਤੇਜ਼ ਬਾਰਿਸ਼ ਪੈਣ ਦੇ ਬਾਵਜੂਦ ਮੈਂ ਬਾਹਰ ਨਹੀਂ ਜਾ ਪਾ ਰਹੀ, ਸੋ ਜਿਹੜੇ ਲੋਕ ਘਰਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਦਾ ਕਿੰਨਾ ਬੁਰਾ ਹਾਲ ਹੋ ਰਿਹਾ ਹੈ। ਤੇ ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ, ਉਹਨਾਂ ਦਾ ਤਾਂ ਬਿਲਕੁਲ ਘਰ ਦੇ ਵਿੱਚ ਰਹਿਣਾ ਹੀ ਮੁਸ਼ਕਿਲ ਹੋ ਗਿਆ ਹੋਣਾ। ਤੇ ਸੋ ਤੁਸੀਂ ਬਹੁਤ ਸਾਰੇ ਨੇਕ ਉਪਰਾਲੇ ਕਰਦੇ ਹੀ ਹੋ ਤੇ ਇੱਕ ਨੇਕ ਉਪਰਾਲਾ ਇਹ ਵੀ ਕਰਕੇ ਦੇਖੋ, ਹੜ੍ਹ ਪੀੜਿਤਾਂ ਦੀ ਵੱਧ ਤੋਂ ਵੱਧ ਹੈਲਪ ਕਰੋ ਜੋ ਇਸ ਟਾਈਮ ਬਹੁਤ ਹੀ ਜ਼ਿਆਦਾ ਦੁਖੀ, ਪਰੇਸ਼ਾਨ ਤੇ ਹੜ੍ਹ ਪੀੜਿਤ ਹਨ।
ਹਰੀਆਂ ਬੇਲਾਂ ਤੇ ਗੁਰਦੁਆਰਾ ਸਾਹਿਬ ਤੇ ਬਜਰੌਰ ਤੇ ਗੱਭੇ ਜੋ ਚੋ ਆਉਂਦਾ ਪਰਿਓਂ, ਇਹ ਸਿੱਧਾ ਪਾਂਟ ਚੋਂ ਨਿਕਲਦਾ। ਗਾਹਾਂ ਜਾ ਕੇ ਇਹ ਚੋ ਜੋ ਰਾਵਲਪਿੰਡੀ ਕੋ ਬੇਈ ਆ, ਉਹ ਜਾ ਕੇ ਪਾਣੀ ਪੈਂਦਾ। ਬਹੁਤ ਜ਼ਿਆਦਾ ਪਾਣੀ ਆ ਰਿਹਾ ਜੀ।
ਫਗਵਾੜੇ ਦੇ ਨੇੜਲੇ ਜੋ ਕਿ ਬਹੁਤ ਸਾਰੇ ਪਿੰਡ, ਉੱਥੇ ਜੋ ਹਾਲਾਤ ਬਣ ਚੁੱਕੇ ਨੇ, ਬਹੁਤ ਜ਼ਿਆਦਾ ਪਾਣੀ ਆ ਚੁੱਕਾ ਹੈ। ਨਹਿਰਾਂ ਦੇ ਵਿੱਚ ਪਾਣੀ ਬਹੁਤ ਉੱਪਰ ਤੱਕ ਆ ਚੁੱਕਾ ਹੈ। ਰਾਵਲਪਿੰਡੀ ਦੀ ਨਹਿਰ ਜਾਂ ਫਿਰ ਹੋਰ ਵੀ ਆਪਾਂ ਦਰਿਆਵਾਂ ਦੀ ਗੱਲ ਕਰਦੇ ਹਾਂ, ਪਾਣੀ ਬਹੁਤ ਉੱਪਰ ਤੱਕ ਆ ਚੁੱਕਾ ਹੈ। ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਨੇ ਕਿ ਲੋਕਾਂ ਨੂੰ ਆਪਣੇ ਘਰ ਛੱਡ ਕੇ ਕਿਤੇ ਦੂਰ ਲੋਕੇਸ਼ਨਸ 'ਤੇ ਜਾਣਾ ਪੈ ਰਿਹਾ ਹੈ, ਕਿਉਂਕਿ ਜੋ ਕਿ ਚੋਅ ਦੇ ਵਿੱਚ ਵੀ ਪਾਣੀ ਆ ਚੁੱਕਾ ਹੈ, ਖੇਤਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਕਿਸਾਨਾਂ ਦੀ ਜੋ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ। ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈ, ਇੰਨਾ ਇੰਨਾ ਜ਼ਿਆਦਾ ਪਾਣੀ ਆ ਚੁੱਕਾ ਹੈ ਕਿ ਲੋਕ ਆਪਣੇ ਘਰਾਂ ਦੇ ਵਿੱਚ ਜੋ ਕਿ ਉਹਨਾਂ ਦੇ ਆਪਣਾ ਸਮਾਨ ਉਹ ਵੀ ਪਾਣੀ ਦੇ ਵਿੱਚ ਰੁੜ ਰਿਹਾ ਹੈ। ਜੋ ਤੁਸੀਂ ਦੇਖ ਸਕਦੇ ਹੋ ਕਿ ਜੋ ਬੰਨ੍ਹ ਟੁੱਟ ਚੁੱਕਾ ਹੈ। ਪਿੰਡਾਂ ਦੇ ਵਿੱਚ ਬਹੁਤ ਸਾਰੇ ਪਿੰਡ ਹੈ ਜੋ ਕਿ ਫਗਵਾੜੇ ਦੇ ਨੇੜੇ ਲੱਗਦੇ ਨੇ ਪਿੰਡ, ਕੂਕੋਵਾਲ, ਰਾਵਲਪਿੰਡੀ, ਪਾਂਸ਼ਚਾ, ਨਰੂੜ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜੋ ਕਿ ਪਾਣੀ ਇੰਨਾ ਜ਼ਿਆਦਾ ਆ ਚੁੱਕਾ ਹੈ। ਲੋਕ ਘਰਾਂ ਦੇ ਵਿੱਚ ਜੋ ਰਹਿ ਰਹੇ ਨੇ ਉਹਨਾਂ ਦਾ ਰਹਿਣਾ ਬੇਹਾਲ ਹੋ ਚੁੱਕਾ ਹੈ। ਹਾਲਤ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਅਗਰ ਕੁਝ ਦਿਨ ਹੋਰ ਵੀ ਬਹੁਤ ਜ਼ਿਆਦਾ ਪਾਣੀ ਆਇਆ ਤੇ ਉਹਨਾਂ ਦੇ ਜੋ ਕਿ ਆਸਾਰ ਬਹੁਤ ਜ਼ਿਆਦਾ ਵਿਗੜ ਸਕਦੇ ਨੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਵੀ ਨੇ ਜੋ ਕਿ ਆਪਣਾ ਘਰ ਨਹੀਂ ਛੱਡ ਸਕਦੇ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਘਰ ਜੋ ਸਮਾਨ ਹੈ ਬਹੁਤ ਜ਼ਿਆਦਾ ਕੀਮਤੀ ਹੈ, ਤੇ ਉਹਨਾਂ ਨੂੰ ਡਰ ਹੈ ਕਿ ਉਹ ਸਾਡਾ ਸਮਾਨ ਚੋਰੀ ਨਾ ਹੋ ਸਕੇ। ਵੈਸੇ ਬਹੁਤ ਮੁਸ਼ਕਿਲ ਹੁੰਦਾ ਹੈ ਜੋ ਹਾਲਾਤ ਚੱਲ ਰਹੇ ਨੇ ਪਿੰਡਾਂ ਦੇ ਵਿੱਚ, ਜੋ ਕਿ ਜ਼ਿਆਦਾ ਹਾਲਾਤ ਮਾੜੇ ਹੋਏ ਹੋਏ ਨੇ ਤੇ ਲੋਕ ਆਪਣੇ ਘਰ ਛੱਡਦੇ ਵੀ ਨੇ ਤੇ ਆਪਣਾ ਜੋ ਕਿ ਇੰਨੇ ਸਾਲਾਂ ਦਾ ਰਹਿ ਰਹੇ ਘਰ, ਉਹ ਆਪਣਾ ਘਰ ਨਹੀਂ ਛੱਡ ਪਾ ਰਹੇ। ਅਸੀਂ ਸਾਰੇ ਮਿਲ ਕੇ ਬਹੁਤ ਵਧੀਆ ਨੇਕ ਉਪਰਾਲਾ ਕਰ ਰਹੇ ਹਾਂ, ਹੜ੍ਹ ਪੀੜਤਾਂ ਦੀ ਹੈਲਪ ਕਰ ਰਹੇ ਹਾਂ, ਉਹਨਾਂ ਤੱਕ ਖਾਣਾ ਪਹੁੰਚਾ ਰਹੇ ਹਾਂ। ਸਾਨੂੰ ਸਾਰਿਆਂ ਨੂੰ ਇਨਸਾਨੀਅਤ ਦੇ ਨਾਤੇ ਇੱਕ ਹੋਰ ਨੇਕ ਉਪਰਾਲਾ ਕਰਨਾ ਚਾਹੀਦਾ ਹੈ ਕਿ ਜੋ ਕਿ ਜਾਨਵਰ ਜੋ ਤੁਸੀਂ ਦੇਖ ਰਹੇ ਹੋ ਬਹੁਤ ਹੀ ਜ਼ਿਆਦਾ ਮੁਸ਼ਕਿਲ ਦੇ ਵਿੱਚ ਨੇ, ਉਹਨਾਂ ਦੀ ਵੀ ਹੈਲਪ ਕਰੋ, ਉਹਨਾਂ ਨੂੰ ਵੀ ਖਾਣਾ ਪਹੁੰਚਾਓ ਤੇ ਉਹਨਾਂ ਨੂੰ ਇੱਕ ਸੇਫ ਜਗ੍ਹਾ 'ਤੇ ਪਹੁੰਚਾਓ ਤਾਂ ਕਿ ਉਹ ਪਾਣੀ ਤੋਂ ਦੂਰ ਰਹਿ ਸਕਣ ਤੇ ਆਪਣੇ ਆਪ ਨੂੰ ਬਚਾ ਸਕਣ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।